ਦੇਸ਼ ਦੇ ਸਭ ਤੋਂ ਵੱਡੇ bank State Bank of India ਅਤੇ ਉਸ ਦੇ ਸਹਿਯੋਗੀ ਬੈਂਕਾਂ ਨੇ ਕਰੀਬ ਛੇ ਲੱਖ ਪੱਚੀ ਹਜ਼ਾਰ ਡੈਬਿਟ ਕਾਰਡ ਬਲਾਕ ਕਰ ਦਿੱਤੇ ਨੇ। S B I ਦੇ ਮੁਤਾਬਕ ਜਾਣਕਾਰੀ ਮਿਲੀ ਹੈ ਕਿ ਕੁਝ ਗਾਹਕ ਵਾਇਰਸ ਪ੍ਰਭਾਵਿਤ A T M use ਕਰ ਰਹੇ ਸੀ, ਜਿਸ ਤੋਂ ਬਾਅਦ ਕਰੀਬ ਜ਼ੀਰੋ ਦਸ਼ਮਲਵ ਪੰਜ ਫੀਸਦ ਕਾਰਡਾਂ ਨੂੰ ਬਲਾਕ ਕੀਤਾ ਗਿਆ। ਰਿਪੋਰਟਾਂ ਦੇ ਮੁਤਾਬਕ S B I ਨੇ ਜੁਲਾਈ ਦੇ ਆਖਿਰ ਤੱਕ ਵੀਹ ਦਸ਼ਮਲਵ ਸਤਾਈ ਕਰੋੜ ਡੈਬਿਟ ਕਾਰਡ ਜਾਰੀ ਕੀਤੇ ਨੇ। ਇਹਨਾਂ ਦੇ ਵਿੱਚੋਂ ਜ਼ੀਰੋ ਦਸ਼ਮਲਵ ਪੰਜ ਫੀਸਦ ਕਾਰਡ ਬਲਾਕ ਕੀਤੇ ਗਏ ਨੇ। ਇਹਨਾਂ ਦੇ ਵਿੱਚ S B I ਦੇ State Bank of Mysore, State Bank of Hyderabad, State Bank of Bikaner and Jaipur, State Bank of Travancore ਅਤੇ ਸਟੇਟ ਬੈਂਕ ਆਫ ਪਟਿਆਲਾ ਸ਼ਾਮਲ ਨੇ। ਇਹਨਾਂ ਬੈਂਕਾਂ ਨੇ ਕਰੀਬ ਪੱਚੀ ਕਰੋੜ ਡੈਬਿਟ ਕਾਰਡ ਇਸ਼ੂ ਕੀਤੇ ਨੇ। S B I ਦੇ ਮੁਤਾਬਕ ਕੁਝ ਵਾਈਟ ਲੇਬਲ A T M ਨੇ, ਜਿਨ੍ਹਾਂ ਨੂੰ ਹਿਟਾਚੀ ਸਰਵਿਸ ਆਪਰੇਟ ਕਰ ਰਹੀ ਹੈ। ਗਾਹਕਾਂ ਨੇ ਆਪਣੇ ਕਾਰਡ ਬਲਾਕ ਹੋਣ ਨੂੰ ਲੈ ਕੇ ਵੀ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਬੈਂਕਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਕਾਰਡ ਦੇ ਗਲਤ ਇਸਤੇਮਾਲ ਨੂੰ ਰੋਕਣ ਲਈ ਇਹਨਾਂ ਨੂੰ ਬਲਾਕ ਕੀਤਾ ਗਿਆ ਹੈ। ਹਾਲਾਂਕਿ ਪਹਿਲਾਂ ਕਾਰਡ ਹੋਲਡਰਾਂ ਨੂੰ ਬਿਨਾਂ ਨੋਟਿਸ ਦਿੱਤੇ ਹੀ ਉਹਨਾਂ ਦੇ ਕਾਰਡ ਬਲਾਕ ਕਰ ਦਿੱਤੇ ਗਏ ਸਨ, ਪਰ ਬਾਅਦ ਵਿੱਚ ਬੈਂਕਾਂ ਨੇ ਗ੍ਰਾਹਕਾਂ ਨੂੰ ਐਸ ਐਮ ਐਸ ਭੇਜ ਕੇ ਬਲਾਕ ਦੇ ਬਾਰੇ ਅਲਰਟ ਕੀਤਾ। ਹੁਣ ਗਾਹਕਾਂ ਨੂੰ ਸੰਬੰਧਿਤ ਬ੍ਰਾਂਚ ਵਿੱਚ ਜਾ ਕੇ ਨਵੇਂ ਕਾਰਡਾਂ ਦੇ ਲਈ ਦੁਬਾਰਾ ਅਪਲਾਈ ਕਰਨਾ ਪਵੇਗਾ। A T M ਦੇ ਕਿਸੇ ਵੀ ਗਲਤ ਇਸਤੇਮਾਲ ਤੋਂ ਬਚਣ ਲਈ ਕਈ ਗਾਹਕਾਂ ਨੂੰ ਛੇਤੀ ਪਿੰਨ ਬਦਲਣ ਦੀ ਅਪੀਲ ਵੀ ਕੀਤੀ ਗਈ ਹੈ, ਤਾਂ ਜੋ ਭਵਿੱਖ ਵਿੱਚ ਕਿਸੇ ਵੀ ਧੋਖਾਧੜੀ ਤੋਂ ਬਚਿਆ ਜਾ ਸਕੇ।